ਆਮ ਤੌਰ ਤੇ ਜਦੋਂ ਆਪਾਂ ਅਨਾਰ ਦਾ ਕੋਈ ਬੂਟਾ ਲਾਉਂਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਜ਼ਿਆਦਾ ਸਮੱਸਿਆ ਸੁਣਨ ਦੇ ਵਿੱਚ ਆਉਂਦੀ ਉਹ ਇਹੀ ਹੈ ਕਿ ਜਿਹੜੇ ਦਾਣੇ ਲਾਲ ਰੰਗ ਦੇ ਨਹੀਂ ਬਣਦੇਗੇ ਤੇ ਜਿਹੜੇ ਦਾਣੇ ਸਖਤ ਰਹਿੰਦੇ ਨੇਗੇ ਤੇ ਮਿੱਠੇ ਨਹੀਂ ਬਣਦੇਗੇ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜੀ ਇਹ ਕਿਸਮ ਹੈਗੀ, ਇੱਕ ਤਰ੍ਹਾਂ ਦੀ ਬਾਰਾਮਾਸੀ ਕਿਸਮ ਹੈਗੀ। ਕਈ ਵਾਰੀ ਇਹਦੇ ਉੱਪਰ ਫਲ ਆਉਂਦਾ ਸਾਲ ਦੇ ਵਿੱਚ। ਇਹ ਤੋਂ ਪਹਿਲਾਂ ਵੀ ਜਿਹੜਾ ਫਲ ਇਹ ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਲਾਲ ਰੰਗ ਦਾ ਪੱਕ ਕੇ ਤਿਆਰ ਹੋਇਆ ਹੋਇਆ ਹੈਗਾ। ਇਹ ਫਲ ਜਿਹੜਾ ਮੀਡੀਅਮ ਸਾਈਜ਼ ਦਾ, ਵੱਡੇ ਸਾਈਜ਼ ਦੇ ਸਾਰੇ ਫਲ ਆਪਾਂ ਤੋੜ ਕੇ ਵਰਤ ਲਏ ਨੇ। ਜਿਹੜੇ ਦਰਸ਼ਕ ਆਪਣੇ ਕੋਲੇ ਇੱਥੇ ਫਾਰਮ ਦੇ ਉੱਪਰ ਆਏ ਨੇ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਟੇਸਟ ਕਰਾਏ ਨੇ ਇਹ, ਤੇ ਕਾਫੀ ਵਧੀਆ ਉਹਨਾਂ ਦੇ ਰਿਵਿਊ ਵੀ ਆਪਾਂ ਨੂੰ ਮਿਲੇ ਨੇਗੇ। ਸੁਣਨ ਦੇ ਵਿੱਚ ਜਿਹੜੇ ਚੰਗੀ ਗੱਲ ਇਹ ਆਈ ਹੈ ਕਿ ਜਿਹੜੀ ਇਹ ਕਿਸਮ ਉਹਨਾਂ ਨੂੰ ਕਾਫੀ ਚੰਗੀ ਲੱਗੀ ਹੈ ਤੇ ਪਸੰਦ ਆਈ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਕਿਸਮ ਦਾ ਨਾਮ ਕੀ ਹੈ, ਕਦੋਂ ਲਾਉਣੀ ਹੈਗੀ, ਕੀ ਜਿਹੜੇ ਇਹਦੇ ਖਾਦ ਖੁਰਾਕ ਦੇ ਤਰੀਕੇ ਨੇ, ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਹੈਗੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਤੁਸੀਂ ਜ਼ਰੂਰ ਦੇਖਿਓ, ਜਾਣਕਾਰੀ ਭਰਪੂਰ ਵੀਡੀਓ ਰਹੂਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਜਿਹੜਾ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਜਿਹੜੀ ਗੱਲ ਕਰ ਲਈਏ ਕਿਸਮ ਦੀ, ਇਹ ਭਗਵਾਂ ਕਿਸਮ ਹੈ ਜੀ। ਇਹ ਤੋਂ ਪਹਿਲਾਂ ਫਲ ਲੱਗ ਕੇ ਤਿਆਰ ਹੋਇਆ ਹੋਇਆ ਤੇ ਹੁਣ ਫੇਰ ਭਰਵਾਂ ਫਲ ਇਹਦੇ ਉੱਪਰ ਆਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਗੱਲ ਕਰ ਲਈਏ ਜਾਲੀ ਪਾਉਣ ਦੀ, ਜਾਲੀ ਦਾ ਥੋੜ੍ਹਾ ਬਹੁਤਾ ਸਾਨੂੰ ਨੁਕਸਾਨ ਵੀ ਹੋਇਆ ਗਾ, ਅਸੀਂ ਤੋਤਿਆਂ ਤੋਂ ਬਚਾਉਣ ਲਈ ਪਾਈ ਸੀ, ਪਰ ਜਿਹੜਾ ਫਲ ਦੇ ਵਿੱਚ ਉਹ ਕੁਆਲਿਟੀ ਨਹੀਂ ਆਈ ਜਿਹੜੀ ਧੁੱਪ ਤੇ ਹਵਾ ਦੇ ਨਾਲ ਆਉਣੀ ਸੀਗੀ। ਇਸ ਕਰਕੇ ਇਹਨੂੰ ਅਸੀਂ ਜਲਦ ਬਦਲ ਕੇ ਤੇ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ ਵੀ ਕਿਸ ਤਰ੍ਹਾਂ ਦੀ ਜਾਲੀ ਆਪਾਂ ਇਹਨਾਂ ਉੱਪਰ ਤੋਤਿਆਂ ਤੋਂ ਬਚਾਉਣ ਲਈ ਪਾ ਸਕਦੇ ਹਾਂ ਜੀ। ਹੁਣ ਗੱਲ ਕਰ ਲਈਏ ਇਸ ਬੂਟੇ ਨੂੰ ਲਾਉਣ ਦੀ। ਇਸ ਬੂਟੇ ਨੂੰ ਆਪਾਂ ਕਾਫੀ ਹਾਰਡ ਬੂਟਾ ਹੁੰਦਾ ਅਨਾਰ ਦਾ, ਇਹਨੂੰ ਆਪਾਂ ਫਰਵਰੀ, ਮਾਰਚ, ਦਸੰਬਰ, ਜਨਵਰੀ ਦੇ ਵਿੱਚ ਤੇ ਇਸ ਤੋਂ ਇਲਾਵਾ ਜਿਹੜਾ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਇਹਨਾਂ ਸਮਿਆਂ ਦੇ ਵਿੱਚ ਵੀ ਲਾ ਸਕਦੇ ਹੈਗੇ। ਹਰ ਇੱਕ ਸਮੇਂ ਦੇ ਵਿੱਚ ਲੱਗਿਆ ਬੂਟਾ ਜਿਹੜਾ ਇਹ ਕਾਮਯਾਬ ਹੁੰਦਾ। ਸਿਰਫ ਜਿਹੜਾ ਜ਼ਿਆਦਾ ਗਰਮੀ ਤੇ ਜ਼ਿਆਦਾ ਸਰਦੀ ਵਾਲੇ ਮਹੀਨਿਆਂ 'ਚ ਤੁਸੀਂ ਇਹਨੂੰ ਲਾਉਣ ਤੋਂ ਪਰਹੇਜ਼ ਕਰਨਾ, ਬਾਕੀ ਕਿਸੇ ਸਮੇਂ ਵੀ ਇਸ ਬੂਟੇ ਨੂੰ ਤੁਸੀਂ ਲਾ ਸਕਦੇ ਹੋਗੇ, ਇਹਦੇ ਚੰਗੇ ਨਤੀਜੇ ਆਉਂਦੇ ਨੇਗੇ। ਇਸ ਕਿਸਮ ਨੂੰ, ਭਗਵਾਂ ਕਿਸਮ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਜਿਹੜਾ ਆਪਣਾ ਰਿਕਮੈਂਡ ਕੀਤਾ ਜਾਂਦਾ ਤੇ ਆਪਣੇ ਕੋਲ ਇਹਦੇ ਨਤੀਜੇ ਬਹੁਤ ਸੋਹਣੇ ਆਏ ਹੈਗੇ। ਤੇ ਬਾਕੀ ਇਹਦੀ ਖਾਦ ਖੁਰਾਕ ਦੀ ਗੱਲ ਕਰ ਲਈਏ, ਇਹਨੂੰ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਰੂੜੀ ਦੀ ਖਾਦ ਆਪਾਂ ਦੇ ਸਕਦੇ ਹੈਗੇ। ਉਸ ਤੋਂ ਇਲਾਵਾ ਜਦੋਂ ਫੁੱਲ ਬਣਦਾ ਜਾਂ ਛੋਟਾ ਫਲ ਬਣਦਾ ਤਾਂ ਕੁਛ ਕੁ ਤਾਕਤ ਵਾਲੇ ਘੋਲ, ਜਿਵੇਂ ਕਿ ਆਪਾਂ ਪਾਥੀਆਂ ਦਾ ਪਾਣੀ, ਖਲ ਦਾ ਪਾਣੀ, ਇਹਨਾਂ ਚੀਜ਼ਾਂ ਦਾ ਛਿੜਕਾਅ ਕਰ ਸਕਦੇ ਹਾਂ। ਇੱਕ ਆਪਾਂ ਜਿਹੜਾ ਛੇਤੀ ਵੀਡੀਓ ਲੈ ਕੇ ਆਵਾਂਗੇ ਜਿਹੜਾ ਐਂਜ਼ਾਈਮ ਤਿਆਰ ਕਰ ਸਕਦੇ ਆਂਗੇ। ਸਿਟਰਸ ਫਰੂਟ ਆ ਜਿੰਨੇ ਜਿਹੜੇ ਆਪਣੇ ਇਸ ਸਮੇਂ ਡਿੱਗ ਜਾਂਦੇ ਨੇਗੇ, ਉਹਨਾਂ ਨੂੰ ਆਪਾਂ ਕੰਮ ਦੇ ਵਿੱਚ ਲਿਆ ਕੇ ਉਹਨਾਂ ਤੋਂ ਐਂਜ਼ਾਈਮ ਬਣਾਉਣਾ ਗਾ। ਉਹਦੀ ਰੇਸ਼ੋ ਰਹਿੰਦੀ ਹੈਗੀ ਜਿਹੜਾ 10 ਲੀਟਰ ਤੁਸੀਂ ਪਾਣੀ ਲੈਣਾ, 3 ਕਿਲੋ ਜਿਹੜਾ ਡਿੱਗਿਆ ਹੋਇਆ ਫਲ ਕੱਟ ਕੇ ਲੈਣਾ, 1 ਕਿਲੋ ਗੁੜ ਪਾਉਣਾ, 90 ਦੇ ਨਾਲ ਹੀ ਇਹਨੂੰ ਏਅਰ ਟਾਈਟ ਕਰਕੇ ਰੱਖਣਾ ਤੇ ਉਸ ਤੋਂ ਬਾਅਦ ਤੁਹਾਡਾ ਐਂਜ਼ਾਈਮ ਤਿਆਰ ਹੋ ਜਾਂਦਾ। ਜਦੋਂ ਵੀ ਤੁਹਾਡਾ ਕੋਈ ਫਲਾਂ ਵਾਲਾ ਬੂਟਾ, ਕੋਈ ਫਸਲ ਫੁੱਲਾਂ ਦੇ ਉੱਪਰ ਆਉਂਦੀ ਹੈਗੀ, ਉਸ ਐਂਜ਼ਾਈਮ ਦਾ ਤੁਸੀਂ ਛਿੜਕਾਅ ਕਰਨਾ ਗਾ। ਉਹਦੇ ਨਾਲ ਜਿਹੜਾ ਕੀ ਹੁੰਦਾ ਕਿ ਜਿਹੜਾ ਉਸ ਐਂਜ਼ਾਈਮ ਦੇ ਨਾਲ ਫਲ ਛੇਤੀ ਬਣਨ ਦੀ ਕਪੈਸਿਟੀ ਬੂਟੇ ਦੀ ਬਣ ਜਾਂਦੀ ਹੈ ਅਤੇ ਫਲ ਕਿਰਦਾ ਵੀ ਘੱਟ ਹੈ ਜੀ। ਇਸ ਚੀਜ਼ ਨੂੰ ਤੁਸੀਂ ਇਹਨਾਂ ਬੂਟੇ ਦੇ ਉੱਪਰ ਵਰਤ ਸਕਦੇ ਹੋਗੇ।
ਲਾਉਣ ਦਾ ਸਮਾਂ ਦੀ ਗੱਲ ਕਰ ਲਈਏ ਆਪਾਂ, ਤਰੀਕਾ ਆਪਾਂ ਕਾਫੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਵੀ ਟੋਆ ਤੁਸੀਂ ਕਿਵੇਂ ਪੱਟਣਾ ਗਾ ਤੇ ਜਿਹੜਾ ਫਲ ਇਹਨੂੰ ਆਉਣ ਦੀ ਦੱਸਤਾ ਤੁਹਾਨੂੰ, ਖਾਦ ਖੁਰਾਕ ਦਾ ਦੱਸਤਾ। ਇਹਦੀ ਕਟਾਈ, ਹਲਕੀ ਕਟਾਈ ਜਿਹੜੀ ਦਸੰਬਰ ਜਨਵਰੀ ਦੇ ਵਿੱਚ ਆਪਾਂ ਕਰਨੀ ਹੁੰਦੀ ਹੈਗੀ। ਕਟਾਈ ਕਰਨ ਤੋਂ ਬਾਅਦ ਇਹਨੂੰ ਖਾਦ ਦੇਣੀ ਹੁੰਦੀ ਹੈਗੀ। ਪਾਣੀ ਇਹਨੂੰ ਥੋੜ੍ਹਾ ਜਿਹਾ ਘੱਟ ਰੱਖਣਾ ਹੁੰਦਾ ਗਾ। ਪਾਣੀ ਦੇ ਵਿੱਚ ਜਿਹੜਾ ਮੁੱਖ ਬੂਟਿਆਂ ਦਾ ਪਾਣੀ ਦਾ ਕਿੱਦਾਂ ਪਤਾ ਲੱਗਦਾ ਵੀ ਕਿਹੜੇ ਬੂਟੇ ਨੂੰ ਜ਼ਿਆਦਾ ਪਾਣੀ, ਕਿਹੜੇ ਨੂੰ ਘੱਟ ਚਾਹੀਦਾ ਹੈਗਾ, ਤਾਂ ਜਿਹੜੇ ਕੰਡੇਦਾਰ ਬੂਟੇ ਨੇਗੇ ਇਹਨਾਂ ਦਾ ਸਿੱਧਾ ਹਿਸਾਬ ਆ, ਇਹਨਾਂ ਨੂੰ ਪਾਣੀ ਬਹੁਤ ਘੱਟ ਚਾਹੀਦਾ ਹੁੰਦਾ ਜੀ। ਇਸ ਤੋਂ ਇਲਾਵਾ ਜਿਹੜੇ ਪੱਤਝੜ ਵਾਲੇ ਬੂਟੇ ਨੇ, ਜਿਹੜੇ ਸਰਦੀਆਂ ਦੇ ਵਿੱਚ ਪੱਤੇ ਝਾੜਦੇ ਨੇ, ਉਹਨਾਂ ਨੂੰ ਵੀ ਪਾਣੀ ਦੀ ਘੱਟ ਜ਼ਰੂਰਤ ਹੁੰਦੀ ਹੈਗੀ। ਤੇ ਜਿਹੜੇ ਸਦਾਬਹਾਰ ਬੂਟੇ ਨੇਗੇ ਤੇ ਉਹਨਾਂ ਦੇ ਉੱਪਰ ਕੰਡੇ ਨਹੀਂ ਹੈਗੇਗੇ, ਜਿਵੇਂ ਜਾਮਣ, ਅੰਬ, ਅਮਰੂਦ, ਔਲਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਪਾਣੀ ਭਾਲਦੀਆਂ ਨੇ। ਇਹਦੇ ਵਿੱਚ ਲਕਾਟ, ਕਟਹਲ ਵਗੈਰਾ ਵੀ ਆ ਜਾਂਦੀ ਹੈਗੀ। ਇਹਨਾਂ ਚੀਜ਼ਾਂ ਨੂੰ ਆਪਾਂ ਜ਼ਿਆਦਾ ਪਾਣੀ ਦੇਣਾ ਹੁੰਦਾ ਹੈਗਾ। ਤੇ ਇਸ ਤੋਂ ਇਲਾਵਾ ਇਸ ਬੂਟੇ ਦੀ ਦੇਖਭਾਲ ਦੇ ਵਿੱਚ ਜਿਹੜੀ ਹੋਰ ਦੇਖਣਯੋਗ ਗੱਲ ਹੈਗੀ ਕਿ ਜਦੋਂ ਵੀ ਇਹਦੇ ਉੱਪਰ ਫਲ ਆਉਂਦਾ ਗਾ, ਤਾਂ ਜੇਕਰ ਇਸ ਤਰ੍ਹਾਂ ਜ਼ਿਆਦਾ ਫਲ ਆਉਂਦਾ ਗਾ, ਤੁਸੀਂ ਥੋੜ੍ਹੀ ਜਿਹੀ ਇਹਦੀ ਥਿਨਿੰਗ ਕਰ ਦੇਣੀ ਹੈਗੀ। ਜ਼ਿਆਦਾ ਸਮੱਸਿਆ ਦੇਖਣ ਦੇ ਵਿੱਚ ਇਹੀ ਆਉਂਦੀ ਹੈਗੀ, ਜਿਵੇਂ ਇਹ ਹੁਣ ਦੋ ਨੇਗੇ ਇੱਥੇ ਫਲ, ਤਾਂ ਉਹ ਇੱਕ ਆਪਾਂ ਇਸ ਤਰ੍ਹਾਂ ਤੋੜ ਦੇਣਾ ਗਾ, ਇੱਕ ਰੱਖ ਲੈਣਾ ਗਾ। ਆਪਾਂ ਜ਼ਿਆਦਾ ਫਲ ਦੇ ਚੱਕਰ 'ਚ ਬਾਅਦ ਦੇ ਵਿੱਚ ਆਪਾਂ ਇਹੀ ਕੰਪਲੇਂਟ ਕਰਦੇ ਹਾਂ ਕਿ ਜਿਹੜੇ ਆਪਣਾ ਫਲ ਦਾ ਸਾਈਜ਼ ਨਹੀਂ ਸਹੀ ਬਣਦਾ ਗਾ। ਉਹਦਾ ਮੁੱਖ ਕਾਰਨ ਥਿਨਿੰਗ ਨਾ ਕਰਨਾ ਹੀ ਹੁੰਦਾ ਗਾ। ਜੇਕਰ ਆਪਾਂ ਬੂਟੇ ਦੇ ਉੱਪਰ ਲੋਡ ਘੱਟ ਰੱਖਾਂਗੇ, ਫਲ ਜਿਹੜਾ ਉਹਦੀ ਜੜ ਦੇ ਮੁਤਾਬਕ ਜਾਂ ਉਹਦੀ ਸਿਹਤ ਦੇ ਮੁਤਾਬਕ ਲਵਾਂਗੇ, ਤਾਂ ਹੀ ਉਹ ਸਾਈਜ਼ ਬਣਾ ਸਕੂਗਾ। ਜੇਕਰ ਆਪਾਂ ਲੋਡ ਜ਼ਿਆਦਾ ਪਾਵਾਂਗੇ ਤਾਂ ਉਹਦੇ ਨਾਲ ਬੂਟੇ ਦਾ ਨੁਕਸਾਨ ਵੀ ਹੁੰਦਾ ਗਾ ਤੇ ਆਪਾਂ ਨੂੰ ਵੀ ਜਿਹੜਾ ਸਹੀ ਫਲ ਮਿਲਦਾ ਨਹੀਂ ਜੀ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਣੀ ਚਾਹੀਏ, ਚੰਗੀ ਤਰ੍ਹਾਂ ਪਹੁੰਚਾ ਸਕੇ ਹੋਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸਾਂਝੀ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ।